ਹਾਂ ਬੇਟਾ, ਤਾਂ ਸਵਾਲ ਨੰਬਰ ਚੁਰਾਸੀ ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਸਾਡੇ ਸਕੂਲ ਵਿੱਚ ਨਵੀਂ ਰਸੋਈ ਛੇ ਹਫ਼ਤੇ ਦੋ ਦਿਨ ਵਿੱਚ ਬਣ ਕੇ ਤਿਆਰ ਹੋ ਜਾਣ ਦਾ ਅੰਦਾਜ਼ਾ ਸੀ। ਰਸੋਈ ਨੂੰ ਬਣਦਿਆਂ ਹੁਣ ਤੱਕ ਚਾਰ ਹਫ਼ਤੇ ਤਿੰਨ ਦਿਨ ਲੰਘ ਚੁੱਕੇ, ਰਸੋਈ ਬਣਨ ਵਿੱਚ ਹੋਰ ਕਿੰਨਾ ਸਮਾਂ ਲੱਗੇਗਾ? ਅੰਦਾਜ਼ਾ ਹੀ ਪੁੱਛ ਰਿਹਾ, ਠੀਕ ਹੈ। ਤਾਂ ਸ਼ੁਰੂ ਵਿੱਚ ਕਿੰਨਾ ਅੰਦਾਜ਼ਾ ਸੀਗਾ ਬੇਟਾ? ਸ਼ੁਰੂ ਵਿੱਚ ਅੰਦਾਜ਼ਾ ਅੰਦਾਜ਼ਾ ਕਿੰਨਾ ਸੀ? ਛੇ ਹਫ਼ਤੇ ਦੋ ਦਿਨ। ਛੇ ਹਫ਼ਤੇ ਦੋ ਦਿਨ ਦੇ ਆਪਾਂ ਦਿਨ ਬਣਾ ਲੈਂਦੇ ਹਾਂ। ਇੱਕ ਹਫ਼ਤੇ 'ਚ ਕਿੰਨੇ? ਸੱਤ ਦਿਨ ਹੁੰਦੇ ਆ, ਜਮ੍ਹਾਂ ਦੋ, ਛੇ ਸੱਤ ਬਿਆਲੀ ਤੇ ਦੋ ਚੁਤਾਲੀ ਦਿਨ। ਕਿੰਨੇ ਦਿਨ ਲੱਗਣੇ ਸੀ ਸ਼ੁਰੂ ਦੇ ਵਿੱਚ? ਚੁਤਾਲੀ ਦਿਨ। ਤੇ ਕਿੰਨੇ ਲੱਗ ਚੁੱਕੇ ਆ? ਚਾਰ ਹਫ਼ਤੇ ਮਾਈਨਸ ਮਾਈਨਸ ਲੱਗ ਚੁੱਕੇ ਦਿਨ। ਚਾਰ ਹਫ਼ਤੇ, ਚਾਰ, ਇੱਕ ਹਫ਼ਤੇ ਸੱਤ ਦਿਨ, ਚਾਰ ਗੁਣਾ ਸੱਤ ਜਮ੍ਹਾਂ ਕਿੰਨੇ ਦਿਨ? ਚਾਰ ਹਫ਼ਤੇ ਤੇ ਤਿੰਨ ਦਿਨ, ਚਾਰ ਸੱਤ ਅਠਾਈ ਤੇ ਤਿੰਨ ਇਕੱਤੀ, ਇਕੱਤੀ ਦਿਨ ਬੇਟਾ ਲੱਗ ਚੁੱਕੇ ਆ। ਤੇ ਬਾਕੀ ਜਿਹੜੇ ਕਿੰਨੇ ਦਿਨਾਂ 'ਚ ਤਿਆਰ ਹੋ ਜੂਗੀ? ਬਾਕੀ ਦਿਨ ਬਰਾਬਰ ਚੁਤਾਲੀ ਚੋਂ ਇਕੱਤੀ ਗਏ, ਚਾਰਾਂ ਚੋਂ ਇੱਕ ਗਏ ਤਿੰਨ, ਚਾਰਾਂ ਤੇ ਇੱਕ, ਤੇਰਾਂ ਦਿਨ। ਤਾਂ ਤੇਰਾਂ ਦਿਨਾਂ ਦੇ ਬੇਟਾ ਹਫ਼ਤੇ, ਜੇ ਤਾਂ ਹਫ਼ਤੇ ਬਣਾ ਲਓ ਤਾਂ ਉਹ ਹਫ਼ਤਿਆਂ ਦੇ ਅਨੁਸਾਰ ਦੇ ਲਓ, ਪਰ ਇਹ ਦਿਨਾਂ 'ਚ ਹੀ ਦੇ ਰਿਹਾ ਆਨਸਰ, ਤਾਂ ਤੇਰਾਂ ਦਿਨ ਉੱਤਰ ਆ ਜਾਊਗਾ ਸਾਡਾ, ਠੀਕ ਹੈ। ਸੀ ਵਨ ਤੇਰਾਂ ਦਿਨ ਦਿੰਦਾ ਪਿਆ, ਸੀ ਵਨ ਨੂੰ ਅਸੀਂ as a right answer tick ਕਰ ਦੇਵਾਂਗੇ। ਬਸ ਇਹਦੇ 'ਚ ਬੇਟਾ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਹਫ਼ਤੇ 'ਚ ਸੱਤ ਦਿਨ ਹੁੰਦੇ ਆ, ਠੀਕ। ਤਾਂ ਅੱਗੇ ਆ ਗਿਆ ਸਵਾਲ ਨੰਬਰ ਪਚਾਸੀ। ਸਵਾਲ ਨੰਬਰ ਪਚਾਸੀ ਦੇ ਵਿੱਚ ਕੀ ਕਹਿੰਦਾ ਹੈ? ਕਹਿੰਦਾ ਰਜਨੀ ਨੇ ਜਵਾਹਰ ਵਿਦਿਆਲਿਆ ਦੀ ਤਿਆਰੀ ਇੱਕ ਜੁਲਾਈ ਨੂੰ ਸਵੇਰੇ ਸ਼ੁਰੂ ਕੀਤੀ ਅਤੇ ਇਮਤਿਹਾਨ ਦੀ ਤਿਆਰੀ ਉਸਨੇ ਉੱਨੀ ਜਨਵਰੀ ਦੀ ਰਾਤ ਤੱਕ ਕੀਤੀ। ਉਸਨੇ ਇਮਤਿਹਾਨ ਦੀ ਤਿਆਰੀ ਤੇ ਕਿੰਨਾ ਸਮਾਂ ਲਗਾਇਆ? ਠੀਕ ਹੈ ਬੇਟਾ, ਤਾਂ ਇੱਕ ਜੁਲਾਈ ਨੂੰ ਸਵੇਰੇ, ਮਤਲਬ ਇੱਕ ਜੁਲਾਈ ਦਾ ਦਿਨ ਵੀ ਵਿੱਚ ਇਨਕਲੂਡ ਹੋ ਗਿਆ, ਠੀਕ ਹੈ, ਤੇ ਉੱਨੀ ਜਨਵਰੀ ਤੱਕ। ਇਹ ਬੇਟਾ ਅਸੀਂ ਥੱਲੇ ਉਹ ਆਨਸਰ 'ਚ ਦੇਖ ਲੈਣਾ ਹੁੰਦਾ ਵੀ ਉਹ ਦਿਨਾਂ 'ਚ ਮੰਗਦਾ ਪਿਆ ਕਿ ਮਹੀਨਿਆਂ 'ਚ ਮੰਗਦਾ ਪਿਆ, ਠੀਕ ਹੈ। ਉੱਤਰ ਤਾਂ ਉੱਤਰ ਦਿਨਾਂ 'ਚ ਮੰਗਦਾ ਪਿਆ ਤੇ ਅਸੀਂ ਬੇਟਾ ਦਿਨ ਕੱਢ ਲਵਾਂਗੇ, ਠੀਕ ਹੈ, ਜੁਲਾਈ ਤੋਂ ਲੈ ਕੇ ਜਨਵਰੀ ਉੱਨੀ ਜਨਵਰੀ ਤੱਕ ਦੇ। ਤਾਂ ਜੁਲਾਈ ਦਾ ਜੁਲਾਈ ਮਹੀਨੇ 'ਚ ਕਿੰਨੇ ਦਿਨ ਹੁੰਦੇ ਆ ਬੇਟਾ? ਜੁਲਾਈ ਦੇ ਵਿੱਚ ਕਿੰਨੇ ਦਿਨ ਹੁੰਦੇ ਆ? ਇਕੱਤੀ, ਠੀਕ ਹੈ। ਇੱਕ ਜੁਲਾਈ ਦੀ ਸਵੇਰ ਤੋਂ ਸ਼ੁਰੂ ਕੀਤੀ, ਇੱਕ ਜੁਲਾਈ ਦਾ ਵਿੱਚ ਆ ਗਿਆ। ਅਗਸਤ ਦੇ ਵੀ ਇਕੱਤੀ ਹੁੰਦੇ ਆ। ਸਤੰਬਰ ਦੇ ਕਿੰਨੇ ਦਿਨ ਹੁੰਦੇ ਆ? ਤੀਹ। ਅਕਤੂਬਰ ਦੇ ਇਕੱਤੀ। ਨਵੰਬਰ ਦੇ ਕਿੰਨੇ ਦਿਨ ਹੁੰਦੇ ਆ? ਤੀਹ। ਦਸੰਬਰ ਦੇ ਇਕੱਤੀ ਤੇ ਉੱਨੀ ਜਨਵਰੀ ਦੀ ਰਾਤ ਤੱਕ, ਠੀਕ ਹੈ ਬੇਟਾ, ਉੱਨੀ ਜਨਵਰੀ ਦੀ ਰਾਤ ਤੱਕ ਉੱਨੀ ਦਿਨ ਅਸੀਂ ਜਨਵਰੀ ਦੇ ਲੈ ਲੈਂਦੇ ਹਾਂ, ਠੀਕ ਹੈ ਬੇਟਾ। ਤਾਂ ਫਿਰ ਬੇਟਾ ਅਸੀਂ ਇਹਨੂੰ ਟੋਟਲ ਕਰ ਦਿੰਦੇ ਹਾਂ। ਟੋਟਲ ਕਰਕੇ ਕਿਵੇਂ? ਇੱਕ ਇੱਕ ਦੋ ਤਿੰਨ ਚਾਰ ਤੇ ਨੌ ਤੇਰਾਂ, ਠੀਕ ਹੈ ਬੇਟਾ। ਤਾਂ ਇਹ ਆ ਗਿਆ ਤੇਰਾਂ ਦਾ ਤੀਆ ਲੱਗ ਗਿਆ, ਠੀਕ ਹੈ, ਤੇ ਇੱਕ ਆਨਸਰ ਆ ਗਿਆ ਇੱਕ ਤੇ ਇੱਕ ਦੋ, ਤਿੰਨ, ਪੰਜ, ਤਿੰਨ, ਅੱਠ, ਤਿੰਨ, ਗਿਆਰਾਂ, ਤਿੰਨ, ਚੌਦਾਂ, ਤਿੰਨ, ਸਤਾਰਾਂ ਤੇ ਤਿੰਨ, ਵੀਹ। ਤਾਂ ਬੇਟਾ ਦੋ ਸੌ ਤਿੰਨ ਦਿਨ ਆ ਜਿਹੜੇ ਉਹ ਬਣ ਗਏ। ਕਿੰਨੇ ਦਿਨ ਤਿਆਰੀ ਕੀਤੀ ਉਹਨੇ? ਦੋ ਸੌ ਤਿੰਨ ਦਿਨ। ਤਾਂ ਆਪਾਂ ਅਲਟਰਨੇਟਿਵ ਉੱਤਰ ਦੇਖਦੇ ਹਾਂ ਬੇਟਾ। ਤਾਂ ਬੇਟਾ ਸੀ ਵਨ ਆ ਜਿਹੜਾ ਦੋ ਸੌ ਤਿੰਨ ਦਿਨ ਉੱਤਰ ਦਿੰਦਾ ਪਿਆ, ਸੀ ਵਨ ਨੂੰ ਅਸੀਂ as a right answer tick ਲਾ ਦੇਵਾਂਗੇ। ਠੀਕ ਹੈ ਬੇਟਾ, ਤਾਂ ਇਹ ਸੀਗਾ ਬੇਟਾ ਇਸ ਟੌਪਿਕ ਦਾ ਆਖਰੀ ਸਵਾਲ। ਇਹਦੇ ਨਾਲ ਹੀ ਇਹ ਟੌਪਿਕ ਕੰਪਲੀਟ ਹੋ ਗਿਆ। ਤੇ ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।